ਬਰਾੜਾ, ਜਿਹੜਾ ਯਾਰ ਆਹ ਚਿੱਟੇ ਦਾ, ਸਮੈਕ ਸਮੂਕ ਦਾ ਨਸ਼ਾ ਬਾਹਲਾ ਚੱਲ ਪਿਆ ਹੁਣ, ਜਿਹੜਾ ਇਹ ਮੁੰਡੇ ਬੜਾ ਖਾ ਖਾ ਕੇ ਮ- ਮੌਤਾਂ ਬੜੀਆਂ ਹੋਈ ਜਾਂਦੀਆਂ।
ਹੂੰ।
ਇਹਦੇ ਬਾਰੇ ਯਾਰ ਜੇ ਕੋਈ ਸਰਕਾਰ ਸੋਚੇ, ਅਫੀਮ ਦੀ ਖੇਤੀ ਨੂੰ ਜੇ ਕਿਤੇ ਪਰਮਿਸ਼ਨ ਦੇ ਦੇ, ਤਾਂ ਲੋਕ ਯਾਰ ਇੱਕ ਤਾਂ ਆਰਥਿਕ ਅ, ਪੱਖੋਂ ਵੀ ਬਚ ਜਾਣ ਤੇ ਨਾਲੇ ਜਿਹੜਾ ਕੋਈ ਜਿਵੇਂ ਅੱਗੇ ਲੋਕ ਅਫੀਮ ਖਾ ਕੇ ਕੰਮ ਕਰਦੇ ਸੀ।
ਹੂੰ। ਹੂੰ।
ਨਸ਼ਾ ਤਾਂ ਇਹ ਵੀ ਨਹੀਂ ਚੰਗਾ, ਨਸ਼ਾ ਤਾਂ ਇਹ ਵੀ ਚਲੋ ਨਸ਼ਾ ਤਾਂ ਨਸ਼ਾ ਹੀ ਹੈ, ਪਰ ਫੇਰ ਵੀ ਲੋਕ ਇਹ ਖਾ ਕੇ ਕੰਮ ਕਰਦੇ ਸੀਗੇ ਤੇ ਜਿਹੜਾ ਹੁਣ ਨਸ਼ੇ ਇਹ ਖਾ ਕੇ ਜਵਾਕਾਂ ਨੂੰ ਸੁਰਤ ਹੀ ਨਹੀਂ ਰਹਿੰਦੀ, ਮੌਤਾਂ ਹੋਈ ਜਾਂਦੀਆਂ।
ਹੂੰ। ਹੂੰ ਹੂੰ। ਹੂੰ। ਹਾਂ ਬਾਈ, ਨਸ਼ੇ ਦੀ ਤਾਂ ਆਪਾਂ ਕਿਸੇ ਦੀ ਵੀ ਸਪੋਰਟ ਨਹੀਂ ਕਰਦੇ, ਕਿਉਂਕਿ ਨਸ਼ਾ ਤਾਂ ਜਿਵੇਂ ਸਿਆਣੇ ਆਖਦੇ ਹੁੰਦੇ ਚਾਹ ਦਾ ਵੀ ਮਾੜਾ ਹੈ। ਪਰ ਜਿਵੇਂ ਤੁਸੀਂ ਆਖਿਆ ਵੀ ਨੌਜਵਾਨ ਮੁੰਡੇ ਚਿੱਟੇ 'ਚ ਪੈ ਗਏ, ਚਿੱਟੇ ਨਾਲ ਮੁੰਡੇ ਮਰੀ ਵੀ ਜਾਂਦੇ ਆ, ਬਹੁਤ ਨੁਕਸਾਨ ਹੋਈ ਜਾਂਦਾ ਪਰਿਵਾਰਾਂ ਦੇ, ਘਰਾਂ ਦੇ ਘਰ ਵਿਹਲੇ ਹੋ ਗਏ, ਆਰਥਿਕ ਪੱਖੋਂ ਵੀ ਕਮਜ਼ੋਰੇ ਹੋ ਗਏ ਲੋਕ। ਜੇ ਇਸ ਹਿਸਾਬ ਨਾਲ ਵੇਖੀਏ ਤਾਂ ਨਸ਼ੇ ਦੇ ਬਦਲ ਵਾਸਤੇ ਅਫੀਮ ਦੀ ਖੇਤੀ ਕੁਝ ਹੱਦ ਤੱਕ ਜਾਇਜ਼ ਹੈ। ਚਲੋ ਲੋਕ ਖਾਣਗੇ ਜਿਹੜੇ, ਉਹ ਕੰਮ ਵੀ ਕਰਨਗੇ, ਕਿਉਂਕਿ ਚਿੱਟੇ ਵਾਲਾ ਬੰਦਾ ਕੰਮ ਨਹੀਂ ਕਰਦਾ, ਪੋਸਤ ਭੁੱਕੀ ਵਾਲਾ, ਅਫੀਮ ਵਾਲਾ ਬੰਦਾ ਕੰਮ ਕਰਦਾ। ਤੇ ਸਮੇਂ-ਸਮੇਂ ਤੇ ਆਪਣੇ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਨੇ ਵੀ ਇਹਦੀ ਹਮਾਇਤ ਕੀਤੀ ਹੈ ਕਿ ਯਾਰ ਪੰਜਾਬ 'ਚ ਖੇਤੀ ਹੋਣੀ ਚਾਹੀਦੀ ਹੈ। ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਵੀ ਲੋਕ ਬਚ ਜਾਣਗੇ ਆਰਥਿਕ ਪੱਖੋਂ, ਪਰ ਯਾਰ ਮੇਰੇ ਹਿਸਾਬ ਨਾਲ ਨਾ, ਮੈਂ ਇੱਕ ਸਿਆਣੇ ਬੰਦੇ ਤੋਂ ਪੁੱਛਿਆ ਸੀਗਾ, ਜਿੱਧਰ ਖੇਤੀ ਹੁੰਦੀ ਆ ਉਧਰ ਜਾ ਜੂ ਕੇ ਆਇਆ, ਪ੍ਰੋਸੈਸ ਦਾ ਪਤਾ ਲਿਆ। ਉਹਦੇ ਹਿਸਾਬ ਨਾਲ ਸਰਕਾਰਾਂ ਜਿਹੜੀ ਪੈਦਾਵਾਰ ਹੁੰਦੀ ਆ ਉਹ ਸਰਕਾਰ ਚੱਕਦੀ ਹੈ ਤੇ ਸਰਕਾਰ ਉਹਨਾਂ ਕੁ ਥਾਂ ਹੀ ਬਿਜਾਉਂਦੀ ਆ। ਜਿਵੇਂ ਮੰਨ ਲਾ ਇਹ ਨਹੀਂ ਵੀ ਸੌ ਕਿੱਲੇ ਵਾਲਾ ਜੱਟ ਆ ਤਾਂ ਉੱਥੇ ਵੀਹ ਕਿੱਲੇ ਫੀਮ ਬੀਜ ਦੂਗਾ, ਐ ਨਹੀਂ ਹੁੰਦਾ। ਇਹ ਹੋਣਾ ਵੀ ਮੰਨ ਲਾ ਤੁਹਾਨੂੰ ਛੀਆਂ ਕਨਾਲਾਂ ਦੀ ਜਾਂ ਪੰਜਾਂ ਕਨਾਲਾਂ ਦੀ ਪਰਮਿਸ਼ਨ ਮਿਲ ਗਈ ਤਾਂ ਉਹਦੇ 'ਚ ਲਿਮਟ ਰੱਖਦੀ ਆ ਸਰਕਾਰ। ਜਿੱਥੋਂ ਤੱਕ ਮੇਰੇ ਸੁਣਨ ਚ ਆਇਆ, ਹੋ ਸਕਦਾ ਮੈਂ ਗਲਤ ਹੋਵਾਂ, ਸਿਆਣੇ ਬੰਦੇ ਦੱਸ ਦੇਣਗੇ, ਵੀਡੀਓ ਵੇਖਣ ਵਾਲੇ ਕਮੈਂਟ ਕਰਨਗੇ। ਉਹਦਾ ਇਹ ਆ ਵੀ ਜੇ ਸਰਕਾਰ ਨੇ ਮੰਨ ਕੇ ਚੱਲੋ, ਜਿਵੇਂ ਮੰਨ ਲਓ ਵੀਹ ਕਿਲੋ ਪੈਦਾਵਾਰ ਹੁੰਦੀ ਆ, ਵੀਹ ਕਿਲੋ ਫੀਮ ਨਿਕਲਦੀ ਆ, ਤਾਂ ਸਰਕਾਰ ਨੇ ਤੁਹਾਡੇ ਕੋਲੋਂ ਵੀਹ ਕਿਲੋ ਹੀ ਲੈ ਲੈਣੀ ਆ। ਇਹ ਨਹੀਂ ਵੀ ਤੁਸੀਂ ਆਖੋ ਵੀ ਇੱਥੇ ਪੱਚੀ ਸੌ ਨੂੰ ਤੋਲਾ, ਅਸੀਂ ਆਪਦੇ ਖੇਤ ਕੰਡਾ ਰੱਖ ਕੇ ਵੇਚਾਂਗੇ, ਉਵੇਂ ਨਹੀਂ ਵਿਕਣੀ। ਇਹ ਸਾਰੀ ਪੈਦਾਵਾਰ ਸਰਕਾਰ ਚੱਕੂ। ਜਿਵੇਂ ਮੰਨ ਲਾ ਪੋਸਤ ਹੈ, ਪੋਸਤ ਵੀ ਸਰਕਾਰ ਨੇ ਜਿੰਨੀ ਪੈਦਾਵਾਰ ਓਨੇ ਥਾਂ 'ਚ ਹੁੰਦੀ ਆ ਉਸ ਹਿਸਾਬ ਨਾਲ ਤੁਹਾਡੇ ਤੋਂ ਲੈ ਲੈਣਾ ਉਹ। ਜੇ ਘਟ ਗਿਆ ਉਹਦੇ 'ਚ ਕਿਸਾਨ ਨੂੰ ਜੁਰਮਾਨਾ ਪੈਂਦਾ। ਮੇਰੇ ਸੁਣਨ 'ਚ ਤਾਂ ਇਹ ਆਇਆ। ਬਾਕੀ ਆਪਾਂ ਇਹਦੇ ਨਾਲ ਡਿਮਾਂਡ ਖੇਤੀ ਵਾਲੇ ਪਾਸੇ ਨੂੰ ਜੇ ਨਾ ਲਿਜਾਈਏ, ਜੇ ਇਕੱਲੇ ਨੌਜਵਾਨੀ ਨੂੰ ਬਚਾਉਣਾ ਤਾਂ ਆਪਾਂ ਇਹਦੇ ਨਾਲ ਨਾਲ ਇਹ ਡਿਮਾਂਡ ਰੱਖੀਏ ਕਿ ਸਰਕਾਰ ਆਪਾਂ ਨੂੰ ਕੋਈ ਮਰਲਾ ਮਰਲਾ ਬੀਜਣ ਦੀ ਪਰਮਿਸ਼ਨ ਦੇ ਦੇ ਸਾਰਿਆਂ ਨੂੰ, ਆਪਦੇ ਖਾਣ ਜੋਗਾ, ਚਲੋ ਜਿਹਨੇ ਖਾਣਾ ਯਾਰ ਉਹ ਕੋਈ ਮਰਲਾ ਬੀਜ ਲਿਆ ਕਰੇ। ਇਹਦੇ ਨਾਲ ਵੀ ਆਪਾਂ ਨੂੰ ਚਲੋ ਖਾਣ ਪੀਣ ਵਾਲਿਆਂ ਨੂੰ ਸੌਖਾ ਹੋ ਜਾਊਗਾ ਕੰਮ, ਕਿਉਂਕਿ ਮਹਿੰਗਾ ਨਸ਼ਾ, ਸਿੰਥੈਟਿਕ ਨਸ਼ਾ ਖਰੀਦਦੇ ਆ, ਉਹ ਵੀ ਪੈਸਾ ਬਚ ਜਾਊਗਾ।
ਹੂੰ ਹੂੰ ਹੂੰ
ਕਈ ਬੰਦੇ ਤਾਂ ਹੁਣ ਹਜ਼ਾਰ ਹਜ਼ਾਰ ਰੁਪਏ ਦਾ ਰੋਜ਼ ਨਸ਼ਾ ਖਾਂਦੇ ਆ।
ਹੂੰ ਹੂੰ।
ਬਾਕੀ ਯਾਰ ਇੱਕ ਹੋਰ ਆ ਗੱਲ, ਆਪਾਂ ਜਿਵੇਂ ਪੰਜਾਬ ਨੂੰ ਤਾਂ ਥੋੜਾ ਜਿਹਾ ਦਬਾਉਣ ਤੇ ਜ਼ਿਆਦਾ ਜ਼ੋਰ ਲੱਗ ਜਾਂਦਾ, ਹੋ ਸਕਦਾ ਹੁਣ ਮੰਨ ਲਾ ਆਪਾਂ ਨੂੰ ਅੱਜ ਪਰਮਿਸ਼ਨ ਦੇ ਦੇਣ ਤੇ ਆਪਣੇ ਵਰਗੇ ਆਮ ਬੰਦੇ ਖਾਣ ਵੀ ਲੱਗ ਪੈਣ, ਤੇ ਸਰਕਾਰ ਦਾ ਇਹ ਨਹੀਂ ਪਤਾ ਵੀ ਪੰਜਾਂ ਸਾਲਾਂ ਨੂੰ ਬੰਦ ਕਰ ਦੇਣ।
ਹੂੰ ਹੂੰ ਹੂੰ।
ਉਹਦੇ ਨਾਲ ਵੀ ਫਿਰ ਦੁਬਾਰਾ ਜੇ ਇੱਥੇ ਫੀਮ ਦੀ ਬਿਜਾਈ ਨਾ ਕਰਨ ਦਿੱਤੀ ਜਾਂ ਕਿਸੇ ਪਾਸੇ ਸਪਲਾਈ ਨਾ ਆਈ, ਤਾਂ ਜਿਵੇਂ ਹੁਣ ਚਿੱਟੇ ਵਾਲਿਆਂ ਦਾ ਹਾਲ ਆ, ਉਹ ਮੇਰੇ ਹਿਸਾਬ 'ਚ ਫੀਮ ਵਾਲਿਆਂ ਦਾ ਵੀ ਹੋ ਜਾਊਗਾ।
ਬਿਲਕੁਲ ਸਹੀ ਗੱਲ। ਬਰਾੜ ਸਾਹਿਬ, ਇਹ ਜਿਹੜਾ ਨਾ ਬੰਦ ਤਾਂ ਚਲੋ ਤੁਹਾਡੀ ਗੱਲ ਵੀ ਜਾਇਜ਼ ਆ, ਪਰ ਸਰਕਾਰ ਕੋਈ ਕਾਨੂੰਨ ਬਣਾਵੇ, ਇਹ ਕਾਨੂੰਨ ਬਣਾ ਕੇ ਤੇ ਉਹਦੇ ਵਿੱਚ ਮਰਲਾ ਮਰਲਾ, ਜਿਵੇਂ ਕੋਈ ਦੋ ਮਰਲੇ ਜਿੰਨੀ ਪਰਮਿਸ਼ਨ ਦਿੰਦੀ ਆ ਉਹ ਉਨੀ ਲੋਕ ਬੀਜਣ। ਸਿੰਥੈਟਿਕ ਨਸ਼ੇ, ਗੰਦੇ ਮੈਡੀਕਲ ਵਾਲੇ ਨਸ਼ੇ ਆ, ਇਹਨਾਂ ਤੋਂ ਲੋਕ ਬਚ ਸਕਣ, ਕਿਉਂਕਿ ਇਹ ਜ਼ਿਆਦਾ ਨੁਕਸਾਨਦਾਇਕ ਆ।
ਹੂੰ ਹੂੰ ਹੂੰ
ਜਿਹੜਾ ਪੋਸਤ ਜਾਂ ਕੋਈ ਫੀਮ ਖਾਂਦਾ, ਉਹ ਫੀਮ ਖਾ ਕੇ ਅੱਗੇ ਲੋਕ ਕੰਮ ਬੜਾ ਕਰਦੇ ਸੀਗੇ, ਕਿਉਂਕਿ ਹਰੇਕ ਬੰਦੇ ਬਹੁਤ ਖਾਂਦੇ ਬਹੁਤ ਸੀ, ਪਰ ਨਸ਼ਾ ਕੋਈ ਵੀ ਨਹੀਂ ਚੰਗਾ।
ਹੂੰ
ਇਹ ਤਾਂ ਆਪਾਂ ਅੱਗੇ ਵੀ ਤੁਸੀਂ ਵੀ ਦੱਸਿਆ, ਨਸ਼ਾ ਚੰਗਾ ਕੋਈ ਵੀ ਨਹੀਂਗਾ, ਪਰ ਫੇਰ ਵੀ ਜਿਹੜਾ ਦੂਜੇ ਨਸ਼ੇ ਭਿਆਨਕ ਬਾਹਲੇ ਨਸ਼ੇ ਆ, ਇਹਨਾਂ ਤੋਂ ਲੋਕ ਬਚ ਜਾਣਗੇ ਜੇ ਇਹ ਇੰਨਾ ਕੁ ਸਰਕਾਰ ਕੋਈ ਕਾਨੂੰਨ ਹੀ ਬਣਾ ਦੇ ਵੀ ਇੰਨਾ ਕੁ ਵੇਚ ਸਕਦਾ, ਇਹ ਤੋਂ ਵੱਧ ਨਹੀਂ ਵੇਚ ਸਕਦਾ।
ਹੂੰ ਹਾਂ, ਬਿਲਕੁਲ ਸਹੀ ਹੈ ਗੱਲ ਬਈ, ਜੇ ਸਰਕਾਰ ਬਚਾ ਸਕਦੀ ਹੈ, ਕਾਨੂੰਨ ਵੀ ਬਣਾ ਸਕਦੀ ਹੈ, ਕਾਨੂੰਨ ਬਣਾ ਦੇ ਤੇ ਪਰ ਲੋਕਾਂ ਨੂੰ ਵੀ ਆਪਾਂ ਇਹੀ ਬੇਨਤੀ ਕਰਦੇ ਹਾਂ ਵੀ ਕਾਨੂੰਨ ਦਾ ਗਲਤ ਫਾਇਦਾ ਨਾ ਉਠਾਵੇ।
ਹੂੰ
ਜਿਹਦਾ ਸਰਦਾ ਨਸ਼ਾ ਖਾਦੇ ਬਿਨਾ, ਇਹਦੇ 'ਚ ਕੋਈ ਵਡਿਆਈ ਥੋੜਾ ਵੀ ਮੈਂ ਇੱਥੇ ਫੀਮ ਖਾਨਾ।
ਸਹੀ ਹੈ।
ਜਿਹਦਾ ਸਰਦਾ ਉਹ ਨਾ ਖਾਵੇ, ਜਿਹੜਾ ਕੋਈ ਕੰਮ ਧੰਦੇ ਵਾਲਾ ਉਹ ਖਾ ਲੇ। ਵਿਹਲਾ ਰਹਿ ਕੇ ਨਸ਼ਾ ਕਰਨ ਵਾਲਾ ਬੰਦਾ ਉਹ ਗਲਤ ਹੈ, ਕਿਉਂਕਿ ਵਿਹਲਾ ਜਿਹੜੇ ਬੰਦੇ ਨੇ ਰਹਿਣਾ ਉਹਨੂੰ ਤਾਂ ਇਕੱਲੀ ਰੋਟੀ ਬਹੁਤ ਹੁੰਦੀ ਹੈ, ਉਹਨੂੰ ਤਾਂ ਚਾਹ ਦਾ ਵੇਲ ਵੀ ਨਹੀਂ ਚਾਹੀਦਾ।
ਹੂੰ ਹੂੰ
ਤੇ ਬਾਕੀ ਜਿਹੜਾ ਬੰਦਾ ਨਸ਼ਾ ਨਹੀਂ ਕਰਦਾ, ਬੇਸ਼ੱਕ ਉਹ ਕੰਮ ਨਾ ਕਰੇ ਤਾਂ ਵੀ ਚੱਲ ਜਾਂਦਾ, ਤੇ ਨਸ਼ੇ ਵਾਲੇ ਨੂੰ ਸੌ ਪਾਸੇ ਹੱਥ ਪੱਲਾ ਮਾਰਨਾ ਪੈਂਦਾ।
ਹੂੰ ਹੂੰ
ਨਸ਼ੇ ਤੋਂ ਤਾਂ ਜਿੰਨਾ ਬਚਿਆ ਜਾ ਸਕਦਾ ਬਚੇ, ਪਰ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ ਪੰਜਾਬ ਦਾ ਕਿਸਾਨ ਪੈਰਾਂ ਸਿਰ ਹੋ ਸਕਦਾ ਹੈ, ਆਰਥਿਕ ਤੌਰ ਤੇ ਕਿਸਾਨਾਂ ਨੂੰ ਮਜ਼ਬੂਤ ਕਰਨ ਵਾਸਤੇ ਜ਼ਰੂਰ ਇਸ ਪਾਸੇ ਨੂੰ ਸਿਆਣੇ ਬੰਦਿਆਂ ਨੂੰ ਜਾਂ ਜਥੇਬੰਦੀਆਂ ਨੂੰ ਜਾਂ ਸਰਕਾਰਾਂ ਨੂੰ ਇਸ ਤੇ ਵਿਚਾਰ ਕਰਨਾ ਚਾਹੀਦਾ। ਵਿਚਾਰ ਚਰਚਾ ਕਰਕੇ ਤੇ ਜੇ ਇਹਦਾ ਕੋਈ ਪੰਜਾਬ ਨੂੰ ਬੈਨੀਫਿਟ ਹੁੰਦਾ ਤਾਂ ਜ਼ਰੂਰ ਚਾਲੂ ਕਰ ਦੇਣ ਖੇਤੀ।
ਨਸ਼ਾ ਐਵੇਂ ਵਿਹਲੇ ਬੰਦੇ ਖਾਣ ਵਾਸਤੇ ਇਹ ਵੀ ਮਾੜੀ ਗੱਲ ਆ। ਆਪਾਂ ਤਾਂ ਜਿਹੜਾ ਵਿਚਾਰ ਕਰਦੇ ਹਾਂ ਵੀ ਜਿਹੜੀ ਆਰਥਿਕ ਸਥਿਤੀ ਸੁਧਾਰਨ ਵਾਸਤੇ ਜਾਂ ਦੂਜੇ ਗੰਦੇ ਨਸ਼ਿਆਂ ਤੋਂ ਬਚਾਉਣ ਵਾਸਤੇ ਬੱਚਿਆਂ ਨੂੰ, ਉਹਦੇ ਵਾਸਤੇ ਇਹਦੇ ਆਪਾਂ ਵਿਚਾਰ ਕਰਦੇ ਹਾਂ।
ਹੂੰ ਹੂੰ
ਇਹ ਚਲੋ ਆਪਾਂ ਤਾਂ ਵਿਚਾਰ ਵਟਾਂਦਰਾ ਹੀ ਆ ਇਹ। ਇਹਦੇ ਨਾਲ ਤਾਂ ਜਿਹੜੀ ਸ਼ਰਾਬ ਆ, ਸ਼ਰਾਬ ਬੰਦ ਕਰ ਦੇਣ, ਕਿਉਂਕਿ ਉਹ ਬੁੱਧੀ ਭ੍ਰਿਸ਼ਟ ਕਰਦੀ ਹੈ, ਉਹ ਕਿੱਡਾ ਗੰਦਾ ਨਸ਼ਾ ਉਹ ਵੀ, ਉਹਦੇ ਬੰਦੇ ਨੂੰ ਸੁਰਤ ਹੀ ਨਹੀਂ ਰਹਿੰਦੀ ਗੀ।
ਹੂੰ ਹਾਂ, ਉਹਦੇ ਤੇ ਬੈਨ ਲੱਗ ਜੇ। ਹੂੰ ਹੂੰ
ਤੇ ਜਿਹੜੀ ਇਹ ਆ, ਇਹਦਾ ਆਪਾਂ ਵਿਚਾਰ ਵਟਾਂਦਰਾ ਚਲੋ ਠੀਕ ਆ ਕਰਨਾ, ਜੋ ਸਰਕਾਰ ਨੇ ਕਰਨਾ ਜਾਂ ਕੋਈ ਬੁੱਧੀਜੀਵੀਆਂ ਨੇ ਵਿਚਾਰ ਵਟਾਂਦਰਾ ਕਰਕੇ ਕਰਨਾ, ਪਰ ਇਹਦੇ ਤੇ ਆਪਾਂ ਤਾਂ ਵਿਚਾਰ ਚਰਚਾ ਹੀ ਕਰ ਰਹੇ ਹਾਂ।
ਹੂੰ ਹੂੰ ਹੂੰ।
ਇੱਕ ਜਿਹੜੀ ਹੋਰ ਗੱਲ ਆ, ਨਸ਼ਾ ਕਰਨਾ ਕੋਈ ਇਹ ਵਡਿਆਈ ਨਹੀਂ ਗੀ। ਲੋੜ ਤੋਂ ਵੱਧ ਤਾਂ ਪਾਣੀ ਪੀਤਾ ਵੀ ਮਾੜਾ, ਕਿਉਂਕਿ ਉਹ ਵੀ ਖਰਾਬ ਕਰਦਾ।